ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਸੂਬੇ ਦੇ ਸਰਬਪੱਖੀ ਵਿਕਾਸ ਦੇ ਲਈ ਨਿਰੰਤਰ ਜਿਹੜੇ ਯਤਨ ਜਾਰੀ ਕੀਤੇ ਜਾਂਦੇ ਆ। ਸਰਕਾਰ ਦੀਆਂ ਨਿਵੇਸ਼ ਪੱਖੀ ਨੀਤੀਆਂ ਕਾਰਨ ਰੀਅਲ ਐਸਟੇਟ ਸੈਕਟਰ ਵਿੱਚ ਚੰਗਾ ਨਿਵੇਸ਼ ਹੋਇਆ ਹੈ ਅਤੇ ਇਸ ਸੈਕਟਰ ਨੂੰ ਕਾਫੀ ਉਤਸ਼ਾਹ ਮਿਲਿਆ। ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਪੰਜਾਬ ਅਧੀਨ ਕੰਮ ਕਰਦੀਆਂ ਵਿਕਾਸ ਅਥਾਰਟੀਆਂ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਈਆਂ ਈ-ਆਕਸ਼ਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ। ਪਿੱਛੇ ਜਿੰਨੀਆਂ ਵੀ ਈ-ਆਕਸ਼ਨਾਂ ਹੋਈਆਂ, ਉਹਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਸੀ। ਇਸ ਕ੍ਰਮ ਨੂੰ ਜਾਰੀ ਰੱਖਦਿਆਂ ਹੋਇਆਂ ਗ੍ਰੇਟਰ ਮੋਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਸਾਲ 2026 ਦੀ ਪਹਿਲੀ ਮੈਗਾ ਆਕਸ਼ਨ ਜਿਹੜੀ ਹੈ 14 ਜਨਵਰੀ 2026 ਤੋਂ ਸ਼ੁਰੂ ਕਰਕੇ 11 ਫਰਵਰੀ 2026 ਤੱਕ ਕਰਵਾਈ ਜਾ ਰਹੀ। ਇਹ ਟੋਟਲ 42 ਸਾਈਟਾਂ 5460 ਕਰੋੜ ਰੁਪਏ ਦੀਆਂ ਲਾਗਤ ਨਾਲ ਜਿਹੜੀਆਂ ਇਹ ਆਕਸ਼ਨ ਹੋਣ ਜਾ ਰਹੀ। ਪੰਜਾਬ ਕੈਬਨਿਟ ਵੱਲੋਂ ਹਾਲ ਵਿੱਚ ਹੀ ਲਏ ਫੈਸਲੇ ਅਨੁਸਾਰ ਇਸ ਆਕਸ਼ਨ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਦੀ ਕੀਮਤ ਨੂੰ ਤਰਕਸੰਗਤ ਕੀਤਾ ਗਿਆ ਹੈ, ਤਾਂ ਜੋ ਹਰੇਕ ਵਰਗ ਦਾ ਵਿਅਕਤੀ ਆਪਣੀ ਲੋੜ ਅਨੁਸਾਰ ਦੀ ਪ੍ਰਾਪਰਟੀ ਨੂੰ ਆਸਾਨੀ ਨਾਲ ਖਰੀਦ ਸਕੇ, ਜਿਸ ਨਾਲ ਉਸ ਦਾ ਆਪਣਾ ਆਸ਼ੀਆਨਾ ਬਣਾਉਣਾ ਜਾਂ ਕਾਰੋਬਾਰ ਕਰਨਾ ਜਿਹੜਾ ਸੁਪਨਾ ਹੈ, ਉਹਨੂੰ ਸਾਕਾਰ ਕਰ ਸਕਦਾ। ਜੇਕਰ ਨਿਲਾਮੀ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਸਾਈਟਾਂ ਦੀ ਗੱਲ ਕਰੀਏ ਤਾਂ ਰਿਹਾਇਸ਼ੀ plot, SCO, mixed land use, group housing, ਹਸਪਤਾਲ, ਹੋਟਲ ਆਦਿ ਕੁੱਲ ਮਿਲਾ ਕੇ ਜਿਹੜੀਆਂ 42 ਸਾਈਟਾਂ, ਜਿਹਦੀ ਟੋਟਲ ਅਮਾਉਂਟ ਬਣਦੀ ਹੈ 5460 ਕਰੋੜ ਰੁਪਏ। ਸਾਈਟਾਂ ਦੀ ਇਹ ਚੋਣ ਸਮਾਜ ਦੇ ਆਰਥਿਕ ਪੱਖੋਂ ਹਰੇਕ ਵਰਗ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ, ਤਾਂ ਜੋ ਹਰੇਕ ਵਿਅਕਤੀ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜੀ ਪ੍ਰਾਪਰਟੀ ਉਹ ਖਰੀਦ ਕਰ ਸਕੇ। ਆਕਸ਼ਨ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਸ਼ਹਿਰ ਦੇ ਵਿੱਚੋਂ ਵਿੱਚ ਸਥਿਤ ਹਨ ਅਤੇ ਆਵਾਜਾਈ ਦੇ ਵੱਖ-ਵੱਖ ਸਾਧਨਾਂ, ਜਿਵੇਂ ਕਿ ਕੌਮਾਂਤਰੀ ਹਵਾਈ ਅੱਡੇ, ਰੇਲਵੇ ਸਟੇਸ਼ਨ ਅਤੇ ਸੜਕੀ ਮਾਰਗ ਰਾਹੀਂ ਬਹੁਤ ਹੀ ਆਸਾਨੀ ਨਾਲ ਜਿਹੜਾ ਉੱਥੇ ਪਹੁੰਚਿਆ ਜਾ ਸਕਦਾ। ਪਹਿਲਾਂ ਵਾਂਗ ਹੀ ਗਮਾਡਾ ਵੱਲੋਂ ਇਹ ਨਿਲਾਮੀ ਆਨਲਾਈਨ ਪੂਰੀ ਪਾਰਦਰਸ਼ਤਾ ਨਾਲ ਕਾਰਵਾਈ ਹੋਵੇਗੀ। ਬੋਲੀ ਲਈ ਪਾਤਰਤਾ, ਸਾਈਟਾਂ ਦੀ ਅਦਾਇਗੀ ਸੰਬੰਧੀ ਸ਼ਡਿਊਲ, ਮੁਕੰਮਲ ਵੇਰਵੇ ਅਤੇ ਨਿਯਮ ਦੀਆਂ ਸ਼ਰਤਾਂ ਆਕਸ਼ਨ ਸੰਬੰਧੀ ਜਿਹੜਾ ਪੋਰਟਲ ਬਣਾਇਆ ਗਿਆ pudainvida.com ਤੇ ਵੇਖੀਆਂ ਜਾ ਸਕਦੀਆਂ ਹਨ ਅਤੇ ਇਸ ਆਕਸ਼ਨ ਪੋਰਟਲ ਤੇ ਰਜਿਸਟ੍ਰੇਸ਼ਨ ਕਰਵਾਉਣ ਉਪਰੰਤ ਬੋਲੀਕਾਰ ਆਕਸ਼ਨ ਵਿੱਚ ਭਾਗ ਲੈ ਸਕਦਾ। ਬੋਲੀਕਾਰਾਂ ਦੀ ਸਹੂਲਤ ਲਈ ਗਮਾਡਾ ਵੱਲੋਂ ਇੱਕ ਨਵਾਂ ਈਮੇਲ invest.gmada.punjab.gov.in ਵੀ ਸ਼ੁਰੂ ਕੀਤੀ ਜਾ ਰਹੀ ਹੈ। ਪ੍ਰਾਪਰਟੀਆਂ ਸੰਬੰਧੀ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣ ਲਈ ਬੋਲੀਕਾਰ ਇਸ ਮੇਲ ਤੇ ਸੰਪਰਕ ਕਰ ਸਕਦੇ ਹਨ।